ਹੈਲੋ एਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਫੁੱਲ ਵਲੌਗ ਦੇ ਵਿੱਚ। ਤੇ ਲਓ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਮੇਰੇ ਘਰ ਦਾ ਵਿਊ ਚੈੱਕ ਕਰੋ ਜੀ, ਕਿਉਂਕਿ ਆਪਾਂ ਨੇ ਘਰ ਦੇ ਵਿੱਚ ਅੱਜ ਸਾਫ਼ ਸਫਾਈ ਕਰਨੀ ਹੈ। ਸਾਫ਼ ਸਫਾਈ ਤੋਂ ਬਾਅਦ ਆਪਣੇ ਘਰ ਦੇ ਵਿੱਚ ਆਉਣੇ ਨੇ ਜੀ ਗਣਪਤੀ ਜੀ ਮਹਾਰਾਜ, ਕਿਉਂਕਿ ਆਪਾਂ ਨੇ ਪੂਜਾ ਕਰਨੀ ਹੈ ਜੀ। ਤੁਹਾਨੂੰ ਪਤਾ ਹੀ, ਹਰ ਸਾਲ ਦੀ ਤਰ੍ਹਾਂ ਆਪਾਂ ਉਹਨਾਂ ਦੀ ਪੂਜਾ ਕਰਦੇ ਹਾਂ ਜੀ। ਤੇ ਮੇਰਾ ਵੀ ਕਦੇ ਕਦੇ ਮਨ ਹੁੰਦਾ ਹੈ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂ। ਤੇ ਲਓ ਜੀ, ਪਹਿਲਾਂ ਤੁਸੀਂ ਘਰ ਦਾ ਮਾਹੌਲ ਚੈੱਕ ਕਰੋ, ਸਾਰਾ ਵਿਊ ਚੈੱਕ ਕਰ ਲਓ। ਬਾਰਿਸ਼ ਆਉਣ ਵਾਲੀ ਹੈ ਜੀ, ਕਿਉਂ ਬੱਦਲ ਬਹੁਤ ਹੋਇਆ ਵਾ ਸੀਗਾ, ਇਸ ਕਰਕੇ। ਤੇ ਲਓ ਜੀ, ਹੁਣ ਆਪਾਂ ਘਰ ਦਾ ਸਾਰਾ ਤੁਹਾਨੂੰ ਮੈਂ ਦਿਖਾ ਦੇਵਾਂ ਇੱਕ ਵਾਰੀ, ਤੇ ਉਸ ਤੋਂ ਬਾਅਦ ਫਿਰ ਆਪਾਂ ਸਾਰੀ ਸਾਫ਼ ਸਫਾਈ ਕਰਦੇ ਹਾਂ ਜੀ ਘਰ ਦੀ। ਉਹ ਕਰਨ ਤੋਂ ਬਾਅਦ ਆਪਾਂ ਨੇ ਇੱਧਰ ਮਸ਼ੀਨ ਦੇ ਵਿੱਚ ਕੱਪੜੇ ਪਾਏ ਹੋਏ ਨੇ। ਕੱਪੜੇ ਪਾਉਣ ਤੋਂ ਬਾਅਦ ਇੱਧਰ ਬਾਬਾ ਜੀ ਲੱਗੇ ਹੋਏ ਨੇ ਜੀ ਪਾਠ ਕਰਨ। ਤੇ ਲਓ ਜੀ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਸਾਰੀ ਆਪਾਂ ਨੇ ਕਰ ਲੈਣੀ ਹੈ ਜੀ, ਡੈਕੋਰੇਸ਼ਨ ਵੀ ਕਰਨੀ ਹੈ। ਸਾਰੇ ਕੱਪੜੇ ਧੋ ਕੇ ਮੈਂ ਅੱਧੇ ਨੀਚੇ ਹੀ ਪਾਤੇ ਤੇ ਅੱਧੇ ਆਪਾਂ ਨੇ ਉੱਪਰ ਸੁੱਕਣੇ ਪਾਤੇ। ਇੱਧਰ ਕੰਬਲ ਵਗੈਰਾ ਸਾਰਾ ਕੁਝ ਆਪਾਂ ਨੇ ਧੋ ਲਿਆ ਤੇ ਫਾਈਨਲ ਤੁਸੀਂ ਦੇਖੋ। ਤੇ ਇੱਧਰ ਆਪਣੇ ਗਮਲੇ ਪਏ ਨੇ, ਤੇ ਤੁਸੀਂ ਗਮਲਿਆਂ ਨੂੰ ਦੇਖੋ ਕਿੰਨੇ ਸੋਹਣੇ ਹੋ ਗਏ ਨੇ ਜੀ। ਬਹੁਤ ਸਾਰੀਆਂ ਬਾਰਿਸ਼ਾਂ ਹੋਣ ਕਰਕੇ ਤੇ ਗਮਲੇ ਬਹੁਤ ਸੋਹਣੇ ਹੋ ਗਏ ਨੇ ਜੀ। ਤੇ ਹੁਣ ਆਪਾਂ ਚੱਲਦੇ ਹਾਂ ਨੀਚੇ ਨੂੰ। ਕੱਪੜੇ ਆਪਾਂ ਨੇ ਉਤਾਰ ਕੇ ਹੁਣ ਆਪਾਂ ਨੀਚੇ ਨੂੰ ਚੱਲਦੇ ਹਾਂ ਜੀ। ਤੇ ਤੁਹਾਨੂੰ ਘਰ ਦੀ ਸਾਰੀ ਫਾਈਨਲ ਲੁੱਕ ਦਿਖਾਉਂਗੀ ਜੀ, ਮੈਂ ਕਿੰਨੀ ਕੁ ਸਾਫ਼ ਸਫਾਈ ਕੀਤੀ, ਕੀ ਕੀ ਕੀਤਾ, ਕਿਉਂਕਿ ਮੀਂਹ ਆਉਣ ਵਾਲਾ ਏ, ਆਪਾਂ ਨੇ ਕੱਪੜੇ ਸਾਰੇ ਉਤਾਰ ਲੈਣੇ। ਤੇ ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਸੀਗਾ ਤੇ ਮੇਰਾ ਡੈਕੋਰੇਸ਼ਨ ਕਰਨ ਦਾ ਟਾਈਮ ਆ ਗਿਆ ਸੀਗਾ, ਕਿਉਂਕਿ ਅੱਜ ਸ਼ਾਮ ਨੂੰ ਆਪਾਂ ਨੇ ਗਣਪਤੀ ਜੀ ਮਹਾਰਾਜ ਨੂੰ ਲੈ ਕੇ ਆਉਣਾ ਹੈ ਜੀ। ਤੇ ਲਓ ਜੀ, ਇੱਧਰ ਆਪਾਂ ਨੇ ਫਾਈਨਲ ਲੁੱਕ ਦੇਖੋ ਜੀ ਘਰ ਦੀ। ਨਵੀਂ ਚਾਦਰ ਕੱਢ ਕੇ ਵਿਛਾਤੀ ਮੈਂ। ਤੇ ਇੱਧਰ ਆਪਾਂ ਨੇ ਏਸੀ ਵਗੈਰਾ ਔਨ ਕਰ ਲਿਆ, ਕਿਉਂਕਿ ਗਰਮੀ ਬਹੁਤ ਹੈ, ਸ਼ਾਮ ਦਾ ਟਾਈਮ ਵੀ ਹੋਇਆ ਪਿਆ। ਉੱਪਰ ਆਪਣੀਆਂ ਲਾਈਟਾਂ ਲੱਗ ਗਈਆਂ। ਕਿੱਦਾਂ ਦਾ ਲੱਗਦਾ, ਇਹ ਵੀ ਤੁਸੀਂ ਮੈਨੂੰ ਦੱਸਿਓ। ਤੇ ਅੰਦਰ ਮੈਂ ਰੱਸੀ ਬੰਨ੍ਹ ਕੇ ਇੱਥੇ ਹੀ ਆਪਾਂ ਨੇ ਕੱਪੜੇ ਸੁੱਕਣੇ ਪਾਤੇ ਤੇ ਪੱਖੇ ਆਪਾਂ ਨੇ ਚਲਾਤੇ ਜੀ, ਕਿਉਂਕਿ ਅੰਦਰ ਹੀ ਕੱਪੜੇ ਸੁੱਕ ਜਾਣਗੇ ਜੀ। ਬਾਕੀ ਆਪਾਂ ਦੇਖਦੇ ਆ ਜੀ ਕੀ ਬਣਦਾ। ਤੇ ਇੱਧਰ ਦੇਖੋ ਜੀ, ਆਪਾਂ ਨੇ ਨਵਾਂ ਹੀ ਕੰਮ ਕਰਤਾ, ਆਪਾਂ ਨੇ ਬੈੱਡ ਚੇਂਜ ਕਰਤਾ। ਇੱਧਰ ਬੈੱਡ ਆਪਾਂ ਨੇ ਚੇਂਜ ਕਰਨਾ, ਇੱਕ ਵੇਚਤਾ ਤੇ ਦੂਸਰਾ ਆਪਾਂ ਨੇ ਪਾਇਆ ਹੋਇਆ OLX ਤੇ। ਤੇ ਇੱਥੇ ਲਈ ਆਪਾਂ ਬੈੱਡ ਲੈ ਕੇ ਆਵਾਂਗੇ ਜੀ, ਤੇ ਵਧੀਆ ਬੈੱਡ ਲੈ ਕੇ ਆਵਾਂਗੇ। ਕਿੱਦਾਂ ਲੱਗਦਾ ਤੁਹਾਨੂੰ ਬਾਕੀ ਦੱਸਾਂਗੇ ਜੀ, ਜੋ ਮਾਹੌਲ ਹੋਇਆ ਉਸ ਹਿਸਾਬ ਦੇ ਨਾਲ। ਤੇ ਲਓ ਜੀ, ਫਿਰ ਹੁਣ ਫਾਈਨਲ ਆ ਗਿਆ ਟਾਈਮ ਸ਼ਾਮ ਦਾ, ਸਬਜ਼ੀ ਭਾਜੀ ਰੋਟੀ ਪਾਣੀ ਦਾ। ਤੇ ਇੱਧਰ ਮੀਂਹ ਪੈਣ ਲੱਗ ਪਿਆ ਜੀ। ਥੋੜ੍ਹੇ ਬਹੁਤੇ ਕੱਪੜੇ ਮੈਂ ਸੁੱਕਣੇ ਪਾਏ ਹੋਏ ਨੇ ਜੀ ਬਾਹਰ, ਅਜੇ ਵੀ ਅੰਦਰ ਵੀ। ਤੇ ਹੁਣ ਆਪਾਂ ਲੱਗੇ ਹਾਂ ਜੀ ਡੈਕੋਰੇਸ਼ਨ ਕਰਨ। ਡੈਕੋਰੇਸ਼ਨ ਕਰਨ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਜੀ ਸਿੱਧਾ ਹੀ ਉੱਥੋਂ ਬਾਜ਼ਾਰ ਦੇ ਵਿੱਚ। ਬਾਜ਼ਾਰ ਦੇ ਵਿੱਚੋਂ ਫਿਰ ਆਪਾਂ ਲੈ ਕੇ ਆਵਾਂਗੇ ਗਣੇਸ਼ ਮਹਾਰਾਜ ਨੂੰ। ਤੇ ਲਓ ਜੀ, ਮੈਨੂੰ ਬੇਸਿਕ ਚੀਜ਼ਾਂ ਨਾਲ ਹੀ ਤਿਆਰ ਕਰਨਾ ਪਿਆ ਜੀ, ਕਿਉਂਕਿ ਸਾਨੂੰ ਕੁਝ ਵੀ ਡਿਸਾਈਡ ਨਹੀਂ ਸੀ ਹੋ ਰਿਹਾ। ਜਿੰਨੇ ਅਸੀਂ ਇੱਧਰ ਉੱਧਰ ਸਰਚ ਵਗੈਰਾ ਕਰਕੇ ਦੇਖਿਆ ਸੀਗਾ, ਉਹਨਾਂ ਚੀਜ਼ਾਂ ਸਾਨੂੰ ਸਮਝ ਨਹੀਂ ਜੀ ਆ ਰਹੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਨੇ ਦਿਖਾਇਆ ਜੀ, ਇਸ ਤਰੀਕੇ ਨਾਲ ਆਪਾਂ ਨੇ ਡਿਜ਼ਾਈਨ ਕੀਤਾ। ਤੇ ਇਹ ਦੇਖੋ ਜੀ, ਤੇ ਫਾਈਨਲ ਲੁੱਕ ਅਸੀਂ ਮਿਹਨਤ ਪੂਰੀ ਕਰਨ ਤੋਂ ਬਾਅਦ ਫਾਈਨਲ ਲੁੱਕ ਅਸੀਂ ਐਦਾਂ ਦੀ ਕੀਤੀ ਹੈ ਜੀ। ਤੇ ਹੋਰ ਵੀ ਡੈਕੋਰੇਸ਼ਨ ਰਹਿੰਦੀ ਹੈ ਜੀ, ਤਾਂ ਬਹੁਤ ਜ਼ਿਆਦਾ ਡੈਕੋਰੇਸ਼ਨ ਰਹਿੰਦੀ ਹੈ ਜੀ। ਤੇ ਸਮਾਨ ਵਗੈਰਾ ਅਸੀਂ ਪਹਿਲਾਂ ਆਪਣਾ ਰੋਟੀ ਪਾਣੀ ਦਾ ਪ੍ਰਬੰਧ ਕਰ ਲਈਏ। ਸ਼ਾਮ ਦਾ ਟਾਈਮ ਆਪਾਂ ਨੇ ਲੜੀਆਂ ਵੀ ਤਿਆਰ ਕਰ ਲਈਆਂ।
ਲੜੀਆਂ ਤੋਂ ਬਾਅਦ ਫਿਰ ਆਪਾਂ ਨੇ ਇਹ ਗੋਟੇ, ਜਿਹੜੇ ਗੋਟਾ ਸੀਗਾ, ਮੈਂ ਇੱਕ ਦੁਪੱਟਾ ਬਣਾਇਆ ਸੀ, ਉਹਦੇ ਵਿੱਚੋਂ ਬਚੇ ਹੋਏ ਸੀਗੇ ਫੁੱਲ। ਫੁੱਲ ਪਤਾਸਿਆਂ ਦੇ ਨਾਲ ਆਪਾਂ ਨੇ ਉਹਨਾਂ ਦਾ ਸਵਾਸਤਿਕ ਬਣਾਇਆ। ਬਹੁਤ ਸੋਹਣਾ ਲੱਗਿਆ ਸਵਾਸਤਿਕ। ਤੇ ਇੱਦਾਂ ਦੀ ਆਪਾਂ ਨੇ ਡੈਕੋਰੇਸ਼ਨ ਕਰੀ। ਤੇ ਹੁਣ ਆਪਾਂ ਫਿਰ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਸਿੱਧਾ ਹੀ ਬਾਜ਼ਾਰ ਦੇ ਵਿੱਚ। ਬਾਜ਼ਾਰ ਦੇ ਵਿੱਚ ਤੇ ਫਿਰ ਆਪਾਂ ਇੱਕ ਗਣਪਤੀ ਜੀ ਦੀ ਮੂਰਤੀ ਲੈ ਕੇ ਆਉਂਦੇ ਹਾਂ, ਉਹਨੂੰ ਆਪਾਂ ਸਿਲੈਕਟ ਕਰਦੇ ਹਾਂ ਜੀ, ਦੇਖਦੇ ਹਾਂ ਜਾ ਕੇ। ਤੇ ਲਓ ਜੀ, ਆ ਜਾਓ ਫਿਰ ਮੇਰੇ ਨਾਲ। ਇਹ ਸਾਡੇ ਸ਼ਹਿਰ ਦਾ ਵਿਊ ਚੈੱਕ ਕਰ ਲਓ, ਸਾਰੀਆਂ ਦੁਕਾਨਾਂ ਵਗੈਰਾ ਬੰਦ ਹੋ ਗਈਆਂ। ਸਾਨੂੰ ਇੱਦਾਂ ਲੱਗਿਆ ਵੀ ਸ਼ਾਇਦ ਸਾਰਾ ਕੁਛ ਬੰਦ ਹੀ ਹੋ ਗਿਆ ਜੀ, ਕਿ ਦੁਕਾਨਾਂ ਵਗੈਰਾ ਕੋਈ ਖੁੱਲ੍ਹੀ ਵੀ ਨਹੀਂ ਸੀ ਲੱਗ ਰਹੀ। ਤੇ ਆਪਾਂ ਪਹੁੰਚ ਗਏ ਬਾਜ਼ਾਰ ਦੇ ਵਿੱਚ। ਸਾਰੀਆਂ ਮੂਰਤੀਆਂ ਦੇਖੋ ਜੀ, ਬਹੁਤ ਸੋਹਣੀਆਂ ਸੋਹਣੀਆਂ ਮੂਰਤੀਆਂ ਸੀਗੀਆਂ, ਬਹੁਤ ਜ਼ਿਆਦਾ। ਆਪਾਂ ਜ਼ਿਆਦਾ ਤਾਮ ਝਾਮ ਜਿਹੇ ਵਾਲੀ ਤਾਂ ਮੂਰਤੀ ਲੈਣੀ ਨਹੀਂ ਜੀ, ਮੈਨੂੰ ਸਿੰਪਲੀਸਿਟੀ ਵਾਲੀ ਜ਼ਿਆਦਾ ਪਸੰਦ ਹੈ ਜੀ, ਸਿੰਪਲ ਮੂਰਤੀ ਜ਼ਿਆਦਾ ਵਧੀਆ ਲੱਗਦੀ ਹੈ ਜੀ। ਤੇ ਬਹੁਤ ਸਾਰੀਆਂ ਤਰ੍ਹਾਂ ਤਰ੍ਹਾਂ ਦੇ ਸੀਗੀਆਂ, ਕਿਉਂਕਿ ਸਿਲੈਕਟ ਕਰਨੀਆਂ ਹੀ ਮੁਸ਼ਕਲ ਹੋਈਆਂ ਪਈਆਂ ਸੀਗੀਆਂ। ਤੇ ਬਾਕੀ ਹੁਣ ਦੇਖਦੇ ਹਾਂ ਜੀ ਆਪਾਂ ਸਿਲੈਕਟ ਕਰਕੇ ਘਰ ਨੂੰ ਲੈ ਕੇ ਜਾਣੇ ਕਿਹੜੀ ਮੂਰਤੀ, ਉਹ ਤੁਹਾਨੂੰ ਜਾ ਕੇ ਘਰ ਪਤਾ ਚੱਲੇਗਾ ਕਿਹੜੀ ਮੂਰਤੀ ਲੈ ਕੇ ਆਏ ਜੀ ਆਪਾਂ। ਤੇ ਸਾਰੀਆਂ ਮੂਰਤੀਆਂ ਤੁਸੀਂ ਦੇਖੋ ਸਾਰੇ ਜੀ, ਬਹੁਤ ਵਧੀਆ, ਬਹੁਤ ਜ਼ਿਆਦਾ ਬਾਜ਼ਾਰ ਦੇ ਵਿੱਚ ਰੌਣਕਾਂ ਸੀਗਾ। ਛੋਟੇ ਛੋਟੇ ਮੇਰੇ ਤੇ ਕਲਿੱਪ ਲਏ ਹੋਏ ਨੇ ਜੀ। ਐਦਾਂ ਲੱਗਿਆ ਸੀਗਾ ਕਿ ਵੀ ਹੋਣਾ ਨਹੀਂ ਕੁਛ ਵੀ, ਪਰ ਸਾਰਾ ਸਮਾਨ ਸਾਨੂੰ ਤਕਰੀਬਨ ਮਿਲ ਗਿਆ ਸੀਗਾ। ਤੇ ਹੁਣ ਆਪਾਂ ਲੱਗੇ ਹਾਂ ਜੀ ਸਾਰੇ ਪਾਨ ਦੇ ਪੱਤੇ, ਕਿਉਂਕਿ 2-3 ਦਿਨ ਦਾ ਪ੍ਰਸ਼ਾਦ ਹੈ ਜਿਹੜਾ ਆਪਾਂ ਨੇ ਇਹਨਾਂ 'ਤੇ ਚੜ੍ਹਦਾ ਇਹਨਾਂ ਨੂੰ। ਤੇ ਲਓ ਜੀ, ਹੁਣ ਆਪਾਂ ਆ ਗਏ ਜੀ ਘਰ ਨੂੰ। ਤੇ ਆ ਗਏ ਜੀ ਆਪਾਂ ਘਰ। ਤੇ ਦੂਜੇ ਦਿਨ ਦਾ ਵਿਊ ਚੈੱਕ ਕਰੋ ਜੀ। ਅਸੀਂ ਸਵੇਰ ਤੋਂ ਡੈਕੋਰੇਸ਼ਨ ਕੀਤੀ, ਇਹ ਅਸੀਂ ਤਿਆਰੀ ਕਰ ਲਈ। ਹੁਣ ਆਪਾਂ ਕਰਦੇ ਹਾਂ ਜੀ ਪੂਜਾ। ਕਿੱਦਾਂ ਲੱਗੀ ਵੀਡੀਓ, ਮੈਨੂੰ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਲਿਖਿਓ। ਤੇ ਗਣਪਤੀ ਮਹਾਰਾਜ ਦਾ ਆਸ਼ੀਰਵਾਦ ਤੁਸੀਂ ਖੁਦ ਵੀ ਲਿਓ ਜੀ ਤੇ ਆਪਣੇ ਬੱਚਿਆਂ ਨੂੰ ਵੀ ਦਿਓ। ਤੇ ਬਹੁਤ ਸੋਹਣਾ ਲੱਗਿਆ ਜੀ, ਬਹੁਤ ਪਿਆਰਾ ਲੱਗਿਆ ਤੇ ਬੜਾ ਹੀ ਦਿਲ ਲੱਗਿਆ ਘਰ ਦੇ ਵਿੱਚ। ਤੇ ਵਿਸਰਜਨ ਦੀ ਵੀ ਤੁਹਾਡੇ ਨਾਲ ਵੀਡੀਓ ਜੇਕਰ ਬਣੀ ਹੋਈ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ ਜੀ। ਤੇ ਇਹ ਆਪਣੀ ਵੀਡੀਓ ਇਸ ਕਰਕੇ ਲੇਟ ਹੋ ਗਈ ਜੀ ਕਿਉਂਕਿ ਬਾਰਿਸ਼ਾਂ ਹੋ ਰਹੀਆਂ ਸੀਗੀਆਂ, ਸਾਨੂੰ ਨੈਟਵਰਕ ਪ੍ਰੋਬਲਮ ਹੋ ਜਾਂਦੀ ਹੈ ਜੀ, ਪਤਾ ਨਹੀਂ ਕਿਉਂ ਸਾਡੇ ਟਾਈਮ ਨਾਲ ਵੀਡੀਓ ਕਈ ਵਾਰੀ ਨਹੀਂ ਅਪਲੋਡ ਹੁੰਦੀ, ਉਹਦੇ ਲਈ ਸੌਰੀ ਮੰਗਦੇ ਹਾਂ ਜੀ। ਤੇ ਹੁਣ ਅਸੀਂ ਕਰਦੇ ਹਾਂ ਜੀ ਪੂਜਾ। ਇਹ ਸਵੇਰੇ ਅਸੀਂ ਪੂਜਾ ਕਰ ਲਈ ਤੀ ਤੇ ਹੁਣ ਹੋ ਗਿਆ ਸ਼ਾਮ ਦਾ ਟਾਈਮ। ਇਹ ਆਪਾਂ ਸ਼ਾਮ ਨੂੰ ਪੂਜਾ ਕਰ ਰਹੇ ਹਾਂ ਜੀ, ਕਿਉਂਕਿ ਦੋ ਟਾਈਮ ਇਹਨਾਂ ਨੂੰ ਪ੍ਰਸ਼ਾਦ ਚੜ੍ਹਾਉਣਾ ਹੁੰਦਾ ਹੈ ਜੀ, ਦੋ ਟਾਈਮ ਇਹਨਾਂ ਨੂੰ ਭੋਗ ਲਵਾਉਣਾ ਹੁੰਦਾ ਹੈ ਜੀ। ਤੇ ਇਸ ਤਰੀਕੇ ਦੇ ਨਾਲ ਅਸੀਂ ਪੂਜਾ ਕੀਤੀ, ਮੱਥਾ ਟੇਕਿਆ, ਆਸ਼ੀਰਵਾਦ ਲਿਆ ਤੇ ਗੁਰੂ ਇਹਨਾਂ ਦੀ ਖੁਸ਼ੀਆਂ ਪ੍ਰਾਪਤ ਕੀਤੀਆਂ ਅਸੀਂ। ਬਹੁਤ ਸੋਹਣਾ ਲੱਗਿਆ ਜੀ। ਤੇ ਫਾਈਨਲ ਆਪਾਂ ਚੱਲਾਂਗੇ ਜੀ ਫਿਰ ਇਹਨਾਂ ਨੂੰ ਵਿਸਰਜਨ ਕਰਨ ਵਾਸਤੇ। ਵਿਸਰਜਨ ਸੌਰੀ, ਆਪਾਂ ਆਪਣੇ ਘਰ ਦੇ ਵਿੱਚ ਹੀ ਕਰਾਂਗੇ ਜੀ, ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ। ਤੇ ਜਾਂਦੇ ਜਾਂਦੇ ਕਮੈਂਟ ਬਾਕਸ ਵਿੱਚ ਜੈ ਗਣਪਤੀ ਜੀ ਮਹਾਰਾਜ ਜ਼ਰੂਰ ਲਿਖ ਕੇ ਜਾਇਓ ਜੀ। ਤੇ ਸਾਰਿਆਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਇੱਧਰ ਮੇਰੇ ਹਸਬੈਂਡ ਜੀ ਸਵੇਰ ਦਾ ਆਪਣਾ ਡਿਊਟੀ ਤੇ ਸੀਗੇ, ਉਹਨਾਂ ਨੂੰ ਵੀ ਅਸੀਂ ਮੱਥਾ ਟਿਕਾਇਆ ਇਸ ਤਰੀਕੇ ਨਾਲ ਔਨਲਾਈਨ ਕਰਕੇ। ਤੇ ਲਓ ਜੀ, ਫਿਰ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਧੰਨਵਾਦ ਜੀ, thank you.